ਸਵੇਰ ਦਾ ਟਾਈਮ ਹੋ ਗਿਆ, ਚਾਹ ਆਪਾਂ ਧਰਤੀ ਆ, ਨਾਲ ਇੱਧਰ ਸਾਡੀ ਮੈਗੀ ਤਿਆਰ ਆ ਕਮਰੇ ਦੇ। ਆਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਵੀਰ ਹੁਣੀ ਸੇਵਾ ਕਰ ਰਹੇ ਨੇ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੋ ਜੋੜਿਆਂ ਦੀ ਸੇਵਾ ਕਰ ਰਹੇ ਨੇ। ਲਓ ਜੀ, ਸੰਗਤਾਂ ਤਿਆਰ ਹੋ ਗਈਆਂ ਨੇ ਅੱਗੇ hemkunt sahib ਨੂੰ ਰਵਾਨਾ ਹੋਣ ਲਈ। ਤੇ ਉੱਤੇ ਕਿੱਦਾਂ ਜ਼ੁਲਮ ਕਰਿਆ ਜੀ, ਤੁਹਾਨੂੰ ਦਿਖਾ ਸਕਦੇ ਆ ਸਾਰੀਆਂ। ਬਾਬਾ ਦੀਪ ਸਿੰਘ ਜੀ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਇੱਧਰ ਅਮਰ ਸ਼ਹੀਦ ਭਾਈ ਮਨੀ ਸਿੰਘ ਦੀਆਂ ਪੋਟੀਆਂ ਪੋਟੇ ਕਰਕੇ ਉਂਗਲਾਂ ਨੂੰ ਕੱਟ ਦਿੱਤਾ ਗਿਆ ਸੀਗਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੀ ਤੁਸੀਂ ਇੱਧਰ ਲੱਗੀ ਹੋਈ ਆ ਜੀ ਰਾਸਤੇ ਦੇ ਵਿੱਚ, ਨਾਲੇ ਮੂੰਹ ਮਾ ਧੋਤਾ ਸੀ ਉਰੇ। ਗਰਮੀ ਬਹੁਤ ਜ਼ਿਆਦਾ, ਟੈਂਪਰੇਚਰ ਹੋ ਗਿਆ ਜੀ, ਡੇਢ ਵੱਜ ਚੁੱਕਿਆ ਵਾ ਦੁਪਹਿਰ ਦਾ। ਤੇ ਦੋਸਤੋ, ਹੁਣ ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਦੇਹਰਾਦੂਨ ਦੇ ਵਿੱਚ ਪਹੁੰਚ ਗਏ ਆ, ਅੱਗੇ ਕਲੌਕ ਟਾਵਰ ਆ ਦੇਹਰਾਦੂਨ ਦਾ। ਤੇ ਇੱਥੋਂ ਬਾਈ ਤੋਂ ਆਪਾਂ ਦੋ ਲੈਮਨ ਕਰਵਾਏ ਆ, ਲੈਮਨ ਕਰਾ ਲਈਏ ਤੇ ਗਰਮੀ ਬਹੁਤ ਆ। ਲਓ, ਗੰਨੇ ਦਾ ਜੂਸ ਵੀ ਬਣਾਉਂਦਾ ਤੇ ਲੈਮਨ ਵੀ ਬਣਾਉਂਦਾ ਬਾਈ। ਗੰਨੇ ਦਾ ਦੇਖ ਲਓ, ਵਧੀਆ ਛਿਲਕੇ ਲਾ ਕੇ ਗੰਨੇ ਦਾ ਰਸ ਕੱਢਦੇ ਆ ਇਹ। ਲਓ, ਸਿੱਧਾ ਜਾਣਾ ਕੋ ਘੰਟਾ ਘਰ ਘੁੰਮ ਕੇ। ਦੁੱਧ ਲੈ ਕੇ ਆਏ ਸੀ ਸੁੱਕਾ ਨਾਲ, ਤੇ ਚਾਹ ਚੂਹ ਦਾ ਪ੍ਰੋਗਰਾਮ ਸਾਡਾ ਨਾਲ ਹੀ ਆ। ਚਾਹ ਬਿਨਾਂ ਤੁਹਾਨੂੰ ਪਤਾ ਵੀ ਕੰਮ ਚੱਲਦਾ ਨਹੀਂ। ਚਾਹ ਪ੍ਰਦੀਪ ਨੇ ਬਣਾ ਲਈ ਆ, ਕੇਤਲੀ ਲੈ ਕੇ ਆਏ ਸੀ ਆਪਾਂ ਚਾਹ ਵਾਲੀ ਨਾਲ। ਆਹ ਸੀਗਾ ਆਪਣਾ ਸਮਾਨ ਸਮੂਨ, ਆਪਾਂ ਬਾਹਰੋਂ ਤਾਂ ਕੁਝ ਖਰੀਦਿਆ ਨਹੀਂ, ਰੋਟੀ ਰਾਟੀ ਵੀ ਆਪਾਂ ਘਰੋਂ ਹੀ ਬਣਾ ਕੇ ਲੈ ਕੇ ਆਏ ਸੀਗੇ ਸਾਰਾ ਕੁਝ। ਵੱਡੀ ਬੋਤਲ ਪਾਣੀ ਵਾਲੀ ਲੈ ਆਏ ਸੀ। ਤੇ ਆਹ ਰੂਮ ਲਿਆ ਆਪਾਂ ਜੀ, ਦੋ ਹਜ਼ਾਰ ਰੁਪਏ 'ਚ ਰੂਮ ਮਿਲਿਆ ਆਪਾਂ ਨੂੰ। ਇਹ ਰਿਸ਼ੀਕੇਸ਼ ਦੇ ਵਿੱਚ ਏਸੀ ਵਾਲਾ ਰੂਮ ਆ, ਵਧੀਆ ਬੈੱਡ ਲੱਗਿਆ ਹੋਇਆ, ਨਹਾਉਣ ਧੋਣ ਲਈ ਬਾਥਰੂਮ ਬੂਥਰੂਮ ਐਨ ਵਧੀਆ ਬਾਥਰੂਮ ਆ। ਬਾਕੀ ਤੁਲਸੀ ਹੋਟਲ ਆ ਜੀ, ਇਹਦੇ ਬਾਰੇ ਆਪਾਂ ਦੱਸ ਦਾਂਗੇ ਤੁਹਾਨੂੰ। ਆਹ ਬਾਥਰੂਮ ਆ, ਤੁਸੀਂ ਦੇਖੋ ਜੀ, ਪੂਰਾ ਵਧੀਆ ਬਾਥਰੂਮ ਬਣਿਆ ਤੇ ਐਲ ਈ ਡੀ ਵਗੈਰਾ, ਵਾਈਫਾਈ ਸਾਰਾ ਕੁਝ ਲੱਗਿਆ ਹੋਇਆ ਇਸ ਰੂਮ ਦੇ ਵਿੱਚ। ਹਾਂਜੀ, ਰਾਤ ਰੁਕੇ ਸੀਗੇ ਤੁਲਸੀ ਹੋਟਲ ਦੇ ਵਿੱਚ। ਨਵੇਂ ਦਿਨ ਦੀ ਸ਼ੁਰੂਆਤ ਹੋ ਗਈ ਆ ਤੇ ਅਗਲੇ ਆਪਾਂ ਅਗਲੇ ਕਦਮਾਂ ਵੱਲ ਨੂੰ ਵ- ਵਧੀਏ ਹੁਣ ਆਪਣੇ, ਚੱਲੀਏ ਅਗਲਾ ਸਫ਼ਰ ਤੈਅ ਕਰੀਏ। ਸ਼੍ਰੀਨਗਰ ਜਾ ਕੇ ਦੇਖਦੇ ਹਾਂ, ਰੁਕਾਂਗੇ ਅਸੀਂ। ਤੇ ਮੋਟਰਸਾਈਕਲ ਰੈਡੀ ਆ ਪੂਰਾ, ਨੂੜ ਲਿਆ ਆਪਾਂ, ਬੈਗ ਚੰਗੀ ਤਰ੍ਹਾਂ ਬੰਨ੍ਹ ਲਿਆ। ਦੇਖੋ ਰੱਸੀਆਂ ਰੁੱਸੀਆਂ ਨਾਲ ਬੈਗ ਸਾਰੇ ਬੰਨ੍ਹ ਲਏ। ਮੌਸਮ 'ਚ ਅੱਜ ਥੋੜ੍ਹੀ ਜਿਹੀ ਗੜਬੜੀ ਲੱਗ ਰਹੀ ਆ, ਲੱਗਦਾ ਬੱਦਲ ਉੱਠੂਗਾ ਜਿਹੜੇ ਹਿਸਾਬ ਨਾਲ ਮੌਸਮ ਚੱਲ ਰਿਹਾ। ਉਹ ਸਾਹਮਣੇ ਪਹਾੜਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਥੋੜ੍ਹਾ ਥੋੜ੍ਹਾ ਬੱਦਲਵਾਈ ਹੋਈ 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 ਆ।
ਤੇ ਮੀਂਹ ਵੀ ਲਿਖਿਆ ਹੋਇਆ ਬਾਈ ਦੁਪਹਿਰ ਤੋਂ ਬਾਅਦ, ਤੇ ਦੇਖਦੇ ਹਾਂ ਦੁਪਹਿਰ ਤੋਂ ਬਾਅਦ ਅਸੀਂ ਟਾਈਮ ਨਾਲ ਹੀ ਪਹੁੰਚ ਜਾਈਏ ਉੱਥੇ, ਫਿਰ ਉੱਥੇ ਦਾ ਅਸੀਂ ਨਾਲ ਦੀ ਨਾਲ ਦਿਖਾਵਾਂ। ਰਿਸ਼ੀਕੇਸ਼ ਪਹਿਲਾਂ ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ ਅਸੀਂ, ਵੀਡੀਓ ਨਾਲ ਬਣੇ ਰਹੋ ਦੋਸਤੋ, ਗੁਰਦੁਆਰਾ ਸਾਹਿਬ ਜੀ ਦੇ ਕਰਾਉਂਦੇ ਆ ਦਰਸ਼ਨ। ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ ਜੀ। ਸੰਗਤਾਂ ਦਾ ਦੇਖ ਸਕਦੇ ਹੋ ਤੁਸੀਂ ਠਾਠਾ ਮਾਰਦਾ ਇਕੱਠ, ਬਹੁਤ ਮੋਟਰਸਾਈਕਲ ਖੜੇ ਨੇ ਸੰਗਤਾਂ ਦੇ, ਦਰਸ਼ਨਾਂ ਲਈ ਚੱਲੀਆਂ ਨੇ ਸਾਰੀਆਂ ਸੰਗਤਾਂ ਇਹ ਹੇਮਕੁੰਟ ਸਾਹਿਬ ਲਈ। ਇਹ ਗੁਰੂ ਨਾਨਕ ਨਿਵਾਸ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਰੂਮ ਆ, ਉੱਥੋਂ ਏਸੀ ਵਾਲੇ ਰੂਮ ਮਿਲਦੇ ਆ ਇੱਥੋਂ ਰਿਸ਼ੀਕੇਸ਼ ਦੇ ਵਿੱਚੋਂ ਹਜ਼ਾਰ ਰੁਪਏ ਦਾ ਰੂਮ ਮਿਲਦਾ ਜੀ। ਇੱਧਰ ਵੀਰੇ ਹੁਣੀ ਦੇਖ ਸਕਦੇ ਹੋ ਤੁਸੀਂ ਰਗੜਾ ਲਾਈ ਜਾਂਦੇ ਆ, ਸਰਧਾਈ ਬਣਾਉਣ ਲੱਗੇ ਆ, ਠੰਡੀ ਸਰਧਾਈ, ਠੰਡੀ ਸ਼ਰਧਾਈ ਦਾ ਕੰਮ ਚੱਲ ਰਿਹਾ, ਦੇਖ ਸਕਦੇ ਹੋ। ਪੂਰੀ ਮਿਹਨਤ ਜੋਰਾਂ ਸ਼ੋਰਾਂ ਤੇ ਚੱਲ ਰਹੀ ਆ ਬਾਈ ਉਹਨਾਂ ਦੀ, ਦੇਖ ਸਕਦੇ ਹੋ। ਰਿਸ਼ੀਕੇਸ਼ ਅਸੀਂ ਪੂਰੇ ਨੌ ਵਜੇ ਪਹੁੰਚ ਚੁੱਕੇ ਹਾਂ ਜੀ। ਗੁਰਦੁਆਰਾ ਸਾਹਿਬ ਜੀ ਦੇ ਤੁਹਾਨੂੰ ਕਰਾ ਰਹੇ ਹਾਂ ਦਰਸ਼ਨ ਸੰਗਤੋ, ਵੀਡੀਓ ਨਾਲ ਬਣੇ ਰਹੋ। ਜਿਨ੍ਹਾਂ ਦੋਸਤਾਂ ਨੇ ਮਿੱਤਰਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਸਾਰੀਆਂ ਅਪਡੇਟ ਹੁੰਦੀਆਂ ਰਹਿਣ ਜੀ। ਵੀਡੀਓ ਨਾਲ ਬਣੇ ਰਹੋ। ਗੁਰਦੁਆਰਾ ਸਾਹਿਬ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ ਅੱਗੇ ਤੁਹਾਨੂੰ। ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਆ। ਸੰਗਤਾਂ ਦਾ ਬਹੁਤ ਹੀ ਜ਼ਿਆਦਾ ਠਾਠਾ ਮਾਰਦਾ ਇਕੱਠ ਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਬਾਰਾਂ ਕੁ ਵਜੇ ਇਸ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਥੋੜ੍ਹੀ ਸ਼ਾਂਤੀ ਹੋ ਜਾਂਦੀ ਆ, ਕਿਉਂਕਿ ਅੱਗੇ ਹੇਮਕੁੰਟ ਸਾਹਿਬ ਜੀ ਨੂੰ ਦਰਸ਼ਨ ਕਰਨ ਲਈ ਜਿੰਨੀਆਂ ਕੁ ਸੰਗਤਾਂ ਰਾਤ ਲਈ ਰੁਕੀਆਂ ਹੁੰਦੀਆਂ ਨੇ ਤੇ ਉਹ ਵਾਪਸ ਚਲੇ ਜਾਂਦੀਆਂ ਨੇ ਉੱਧਰ ਨੂੰ ਮੱਥਾ ਟੇਕਣ ਲਈ ਗੁਰਦੁਆਰਾ ਸਾਹਿਬ ਜੀ ਦੇ। ਤੇ ਨਵੀਂ ਸੰਗਤ ਬਾਰਾਂ ਵਜੇ ਤੋਂ ਬਾਅਦ ਸ਼ੁਰੂ ਆਉਣੀ ਆਉਣੀ ਸ਼ੁਰੂ ਹੋ ਜਾਂਦੀ ਆ। ਦੋ ਵਜੇ ਤੱਕ ਉਰੇ ਏਸੀ ਵਾਲੇ ਰੂਮ ਤੇ ਨਾਰਮਲ ਰੂਮ ਉਰੇ ਦੋ ਵਜੇ ਤੱਕ ਮਿਲਦੇ ਆ ਜੀ। ਹਜ਼ਾਰ ਰੁਪਏ ਦਾ ਰੂਮ ਮਿਲ ਜਾਂਦਾ ਵਾ ਉਰੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਰਜਿਸਟ੍ਰੇਸ਼ਨ ਕਰਾ ਕੇ ਸੰਗਤਾਂ ਨੂੰ ਹਮੇਸ਼ਾ ਉੱਪਰ ਜਾਣਾ ਚਾਹੀਦਾ। ਲਓ ਜੀ, ਗੁਰਦੁਆਰਾ shri hemkunt sahib management trust Rishikesh, ਇਹ ਮੇਨ ਗੇਟ ਆ ਜੀ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ। ਇੱਥੇ ਬਾਪੂ ਬਾਬਾ ਜੀ ਦੇਖ ਸਕਦੇ ਹੋ ਤੁਸੀਂ, ਬਾਬਾ ਜੀ ਪੂਰੀ ਸੇਵਾ ਨਿਭਾ ਰਹੇ ਨੇ ਗੇਟ ਦੇ ਉੱਪਰ, ਕਿਉਂਕਿ ਆਹ ਰੋਡ ਦੇ ਉੱਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਰਿਸ਼ੀਕੇਸ਼। ਇੱਧਰਲੇ ਪਾਸੇ ਲక్ష్ਮਣ ਝੂਲੇ ਨੂੰ ਰਾਹ ਜਾਂਦਾ ਜੀ, ਤੇ ਇਸ ਕਰਕੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ। ਰੇਨਕੋਟ ਮਿਲ ਰਹੇ ਆ ਉਰੇ, ਦੇਖ ਸਕਦੇ ਹੋ ਤੁਸੀਂ। ਮੌਸਮ ਖਰਾਬ ਆ, ਮੌਸਮ ਥੋੜਾ ਜਿਹਾ ਅੱਜ ਖਰਾਬ ਆ। ਗੁਰਦੁਆਰਾ ਸਾਹਿਬ ਜੀ ਦੇ ਕਰੋ ਦਰਸ਼ਨ ਜੀ, ਕਿੰਨਾ ਪਿਆਰਾ ਖੂਬਸੂਰਤ ਨਜ਼ਾਰਾ ਗੁਰਦੁਆਰਾ ਸਾਹਿਬ ਜੀ ਦਾ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼। ਵੀਡੀਓ ਨਾਲ ਬਣੇ ਰਹੋ, ਕਰਾਉਂਦੇ ਆ ਤੁਹਾਨੂੰ ਦਰਸ਼ਨ ਆਪਾਂ ਅੱਗੇ ਵਾਹਿਗੁਰੂ ਜੀ ਦੇ।
ਲਓ ਜੀ ਦੋਸਤੋ, ਗੁਰਦੁਆਰਾ ਸਾਹਿਬ ਜੀ ਦੇ ਕਰਾਈਏ ਦਰਸ਼ਨ ਤੁਹਾਨੂੰ ਫਿਰ। ਵੀਡੀਓ ਨਾਲ ਬਣੇ ਰਹੋ, ਕਰਾਉਂਦੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ। ਅੱਗੇ ਦਰਬਾਰ ਸਾਹਿਬ ਜੀ ਦੇ ਵਿੱਚ ਲੈ ਕੇ ਚੱਲਦੇ ਆ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਲਓ ਜੀ, ਇਹ ਦਰਬਾਰ ਸਾਹਿਬ ਜੀ ਦਾ ਰਾਸਤਾ ਵਾ, ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਬਹੁਤ ਵਧੀਆ ਡੈਕੋਰੇਸ਼ਨ ਕਰੀ ਹੋਈ ਆ ਦਰਬਾਰ ਸਾਹਿਬ ਜੀ ਦੇ ਵਿੱਚ। ਤੇ ਕਰਾਉਂਦੇ ਆ ਤੁਹਾਨੂੰ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ।
ਜੇ ਤੂੰ ਮਿੱਤ ਜਿ ਸਾ, ਜੀਉ ਮਹੰਜਾ ਤੋ ਮੋਹਿਆ, ਕਤ ਪਸੀ ਜਨ ਤੋਹੇ। ਜੀਉ ਮਹੰਜਾ ਤੋ ਮੋਹਿਆ, ਕਤ ਪਸੀ ਜਾਨੀ ਤੋਹੇ, ਕਤ ਪਸੀ ਜਾਨੀ ਤੋਹੇ। ਜੇ ਤੂੰ ਮਿੱਤ ਜਿ ਸਾਦੜਾ, ਜੇ ਤੂੰ ਮਿੱਤ ਜਿ ਸਾਦੜਾ, ਪੋਜਨਾ ਵਿੱਚੋਂ, ਪੋਜਨਾ ਵਿੱਚੋਂ ਇੱਕ, ਪੋਜਨਾ ਵਿੱਚੋਂ, ਪੋਜਨਾ ਵਿੱਚੋਂ ਜੇ ਤੂੰ ਹਰ ਸਦਕੇ ਬੋਲ ਤਾਲੇ ਬੋਲੋ ਜੀ ਵਾਹਿਗੁਰੂ।
ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਮੂਰਤੀਆਂ ਬਣਾਈਆਂ ਗਈਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਪੂਰੀਆਂ, ਕਿੱਦਾਂ ਜ਼ਾਲਮ ਸਰਕਾਰਾਂ ਨੇ ਸਿੱਖ ਇਤਿਹਾਸ ਦੇ ਉੱਤੇ ਕਿੱਦਾਂ ਜ਼ੁਲਮ ਕਰਿਆ ਜੀ, ਤੁਹਾਨੂੰ ਦਿਖਾ ਸਕਦੇ ਆ। ਸਾਰੀਆਂ ਸਿੱਖ ਇਤਿਹਾਸ ਦੀਆਂ ਮੂਰਤੀਆਂ ਤੁਹਾਨੂੰ ਦਰਸ਼ਨ ਕਰਵਾ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿੱਦਾਂ ਛੋਟੇ ਛੋਟੇ ਬੱਚਿਆਂ ਦੇ ਉੱਪਰ ਕਿੱਦਾਂ ਜ਼ੁਲਮ ਹੁੰਦਾ ਸੀਗਾ, ਪਰ ਉਹਨਾਂ ਨੇ ਆਪਣਾ ਧਰਮ ਨਹੀਂ ਛੱਡਿਆ। ਲਓ ਜੀ, ਦੇਖ ਸਕਦੇ ਹੋ।
ਆਹ ਦੇਖ ਸਕਦੇ ਹੋ ਤੁਸੀਂ ਅਮਰ ਸ਼ਹੀਦ ਭਾਈ ਦਿਆਲਾ ਜੀ ਗਰਮ ਕੜਾਹਿਆਂ ਦੇ ਵਿੱਚ ਕਿੱਦਾਂ ਜ਼ਾਲਮਾਂ ਨੇ ਕਿੰਨਾ ਜ਼ੁਲਮ ਕਰਿਆ ਸੀਗਾ ਜੀ, ਲੇਕਿਨ ਉਹ ਵਾਹਿਗੁਰੂ ਦੇ ਨਾਮ ਦੇ ਵਿੱਚ ਲੀਨ ਰਹਿੰਦੇ ਸੀਗੀ। ਸਤਿਗੁਰੂ ਦਾ ਭਾਣਾ ਮੰਨਣ ਦੀ, ਤੇਰਾ ਕੀਆ ਮਿੱਠਾ ਲਾਗੇ ਕਹਿ ਕੇ ਸਤਿਗੁਰ ਦੀ ਸੇਵਾ ਕਰਦੇ ਸੀ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਦੇਖ ਸਕਦੇ ਹੋ ਅਮਰ ਸ਼ਹੀਦ ਭਾਈ ਮਤੀ ਦਾਸ ਜੀ ਆਰੇ ਦੇ ਨਾਲ ਚੀਰੇ ਜਾਂਦੇ ਪਏ ਦਿਖਾਇਆ ਗਿਆ। ਆਰੇ ਦੇ ਨਾਲ ਜ਼ਾਲਮਾਂ ਨੇ ਭਾਈ ਮਤੀ ਦਾਸ ਜੀ ਨੂੰ ਇਸ ਤਰ੍ਹਾਂ ਦੋ ਫਾੜਾਂ ਦੇ ਵਿੱਚ ਚੀਰ ਦਿੱਤਾ ਗਿਆ ਸੀਗਾ। ਇੱਧਰ ਚਰਖੜੀਆਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਅਮਰ ਸ਼ਹੀਦ ਭਾਈ ਸੁਬੇਗ ਸਿੰਘ ਜੀ ਤੇ ਭਾਈ ਸ਼ਾਹਬਾਜ਼ ਸਿੰਘ ਜੀ, ਤੁਸੀਂ ਦੇਖ ਸਕਦੇ ਹੋ ਚਰਖੜੀਆਂ ਦੇ ਉੱਤੇ ਚੜ੍ਹਦੇ ਹੋਏ, ਪਰ ਆਪਣਾ ਧਰਮ ਨਹੀਂ ਛੱਡਿਆ। ਤੁਸੀਂ ਦੇਖਦੇ ਹੋ ਇੱਧਰ ਅਮਰ ਸ਼ਹੀਦ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦੀ ਖੋਪੜੀ ਨੂੰ ਅਲੱਗ ਕਰ ਦਿੱਤਾ ਗਿਆ ਸੀ ਸਿਰ ਦੇ ਨਾਲੋਂ। ਤੁਸੀਂ ਦੇਖ ਸਕਦੇ ਹੋ ਰੰਬਾ ਮਾਰ ਰੰਬੇ ਦੇ ਨਾਲ ਖੋਪੜੀ ਨੂੰ ਅਲੱਗ ਕਰ ਦਿੱਤਾ ਗਿਆ ਸੀਗਾ। ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਜ਼ਾਲਮਾਂ ਨੇ ਕਿੰਨਾ ਜ਼ੁਲਮ ਕਰਿਆ, ਜੋ ਕਿ ਇੱਕ ਤਸਵੀਰਾਂ ਦੇ ਰੂਪ ਦੇ ਵਿੱਚ ਸਿੱਖ ਸਾਧ ਸੰਗਤ ਜੀ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਅਮਰ ਸ਼ਹੀਦ ਭਾਈ ਮਨੀ ਸਿੰਘ ਜੀ, ਜਿਨ੍ਹਾਂ ਦੇ ਉਂਗਲਾਂ ਦੇ ਤੁਸੀਂ ਦੇਖ ਸਕਦੇ ਹੋ ਪੋਟਿਆਂ ਨੂੰ ਕੱਟਿਆ ਗਿਆ ਸੀ। ਉਂਗਲਾਂ ਦੇ ਪੋਟਿਆਂ ਨੂੰ ਟੱਕ ਮਾਰ ਮਾਰ ਕੇ ਛੋਟੇ ਛੋਟੇ ਕੱਟਿਆ ਗਿਆ ਸੀ, ਲੇਕਿਨ ਆਪਣਾ ਧਰਮ ਨਹੀਂ ਛੱਡਿਆ। ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਇਹ ਆਪਣੀ ਸ਼ੀਸ਼ ਤਲੀ ਦੇ ਉੱਤੇ ਰੱਖ ਕੇ ਵੈਰੀਆਂ ਦਾ ਡਟ ਕੇ ਮੁਕਾਬਲਾ ਕੀਤਾ। ਬਾਬਾ ਦੀਪ ਸਿੰਘ ਜੀ ਦੀ ਤਸਵੀਰ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ, ਜੋ ਕਿ ਇੱਕ ਸਿੱਖ ਇਤਿਹਾਸ ਨਾਲ ਸੰਬੰਧਿਤ ਆ। ਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਨੀਹਾਂ ਵਿੱਚ ਸਰਹੰਦ ਦੀ ਦੀਵਾਰ ਦੇ ਵਿੱਚ ਵਜ਼ੀਰ ਖਾਨ ਨੇ ਚਿਣਵਾ ਦਿੱਤਾ ਸੀਗਾ ਜੀ, ਲੇਕਿਨ ਆਪਣਾ ਧਰਮ ਨਹੀਂ ਸੀ ਉਹਨਾਂ ਨੇ ਛੱਡਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੀ ਤੁਸੀਂ ਇੱਧਰਲੇ ਪਾਸੇ ਤਸਵੀਰ ਬਣਾਈ ਗਈ ਹੈ। ਇੱਕ ਸੋਨੇ ਦਾ ਤਖਤ ਉਹਨਾਂ ਦਾ ਕੋਹੀਨੂਰ ਹੀਰਾ ਡੋਲੇ ਦੇ ਨਾਲ ਬੰਨਿਆ ਹੁੰਦਾ ਸੀ, ਉਹ ਵੀ ਦਿਖਾਇਆ ਗਿਆ ਜੀ। ਦੇਖ ਸਕਦੇ ਹੋ ਕਿੱਦਾਂ ਕਲਗੀ ਲਾ ਕੇ ਬਿਲਕੁਲ ਅਸਲੀ ਰੂਪ ਦੇ ਵਿੱਚ ਲੱਗਦੇ ਪਏ ਆ ਮਹਾਰਾਜਾ ਰਣਜੀਤ ਸਿੰਘ ਜੀ। ਜੇ ਇਹਨਾਂ ਵਰਗਾ ਰਾਜ ਫੇਰ ਆ ਜੇ ਤਾਂ ਪੰਜਾਬ ਸੋਨੇ ਦੀ ਚਿੜੀਆ ਫਿਰ ਬਣ ਸਕਦੀ ਹੈ ਜੀ। ਤੁਸੀਂ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੋਨੇ ਦਾ ਤਖਤ ਵੀ ਉਸੇ ਤਰ੍ਹਾਂ ਬਣਾਇਆ ਗਿਆ, ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ।
ਬਾਬਾ ਦੀਪ ਸਿੰਘ ਜੀ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ। ਇੱਧਰ ਅਮਰ ਸ਼ਹੀਦ ਭਾਈ ਮਨੀ ਸਿੰਘ ਦੀਆਂ ਪੋਟੀਆਂ ਪੋਟੇ ਕਰਕੇ ਉਂਗਲਾਂ ਨੂੰ ਕੱਟ ਦਿੱਤਾ ਗਿਆ ਸੀਗਾ। ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਨਵਾਬ ਨੇ, ਵਜ਼ੀਰ ਖਾਨ ਨੇ ਨੀਹਾਂ ਵਿੱਚ ਚਿਣਵਾ ਦਿੱਤਾ ਸੀਗਾ ਜੀ। ਪਰ ਵਾਹਿਗੁਰੂ ਦੇ ਜੈਕਾਰੇ ਲਾਉਂਦੇ ਉਹ ਦੇਖ ਸਕਦੇ ਹੋ ਤੁਸੀਂ ਕਿੱਦਾਂ ਹੌਸਲੇ ਬੁਲੰਦ ਨੇ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ, ਜੋ ਦਿਖਾਇਆ ਗਿਆ ਵਾ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਆਪਣਾ ਧਰਮ ਨਹੀਂ ਛੱਡਿਆ। ਸਿੱਖ ਸ਼ਹੀਦਾਂ ਦੀ ਯਾਦਗਾਰ ਜਗ੍ਹਾ ਜਿੱਥੇ ਆਪਾਂ ਤੁਹਾਨੂੰ ਦਰਸ਼ਨ ਕਰਵਾਏ। ਤੇ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਇੱਧਰ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ। ਇੱਧਰਲੇ ਪਾਸੇ ਨਿਸ਼ਾਨ ਸਾਹਿਬ ਦੇ, ਰਿਸ਼ੀਕੇਸ਼ ਗੁਰਦੁਆਰਾ ਜੀ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹੋ। ਤੇ ਆਪਣਾ ਜੀਵਨ ਸਫਲਾ ਕਰੋ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਕੇ। ਪੰਜੀਕਰਨ ਕਾਊਂਟਰ ਹੈ ਇੱਧਰਲੇ ਪਾਸੇ, ਜੋ ਕਿ ਉੱਧਰ ਆਪਣੇ ਪਰਚੀ ਕਟਾਈ ਜਾਂਦੀ ਆ, ਜੋ ਦਰਸ਼ਨਾਂ ਲਈ ਪਰਚੀ ਹੁੰਦੀ ਆ। ਇੱਧਰਲੇ ਪਾਸੇ ਉਹ ਰੂਮ ਕਮਰੇ ਮਿਲਦੇ ਆ ਜੀ, ਤੇ ਕਮਰਿਆਂ ਦੇ ਮਿਲਣ ਦਾ ਸਮਾਂ ਜਿਹੜਾ ਵਾ ਉਹ ਦੋ ਡੇਢ ਦੋ ਵਜੇ ਦਾ ਸਮਾਂ ਹੁੰਦਾ ਵਾ। ਦਰਬਾਰ ਸਾਹਿਬ ਦਾ ਰਸਤਾ ਵਾ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਵੀਡੀਓ 'ਚ ਹੋਰ ਵੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਜੀ ਦੇ ਕਰਾਉਂਦੇ ਆ ਦਰਸ਼ਨ ਤੇ ਲੰਗਰ ਹਾਲ ਦੇ ਦਰਸ਼ਨ ਵੀ ਕਰਵਾਉਂਦੇ ਆ। ਲੰਗਰ ਹਾਲ ਦੇ ਵਿੱਚ ਇੱਕ ਅੱਧਾ ਪ੍ਰਸ਼ਾਦਾ ਛਕ ਕੇ ਆਪਾਂ ਤੁਰਾਂਗੇ ਅੱਗੇ ਅੱਗੇ ਦੇ ਲਈ ਸਫ਼ਰ ਰਵਾਨਾ ਕਰਾਂਗੇ ਅੱਗੇ ਦਾ। ਵੀਡੀਓ ਨਾਲ ਬਣੇ ਰਹੋ, ਅੱਗੇ ਦੀ ਅੱਗੇ ਤੁਹਾਨੂੰ ਕੁਦਰਤ ਦੇ ਨਜ਼ਾਰੇ ਵੀ ਦਿਖਾਵਾਂਗੇ ਤੇ ਅੱਗੇ ਦੇ ਅੱਗੇ ਵਾਹਿਗੁਰੂ ਦੇ ਦਰਸ਼ਨ ਵੀ ਕਰਵਾਵਾਂਗੇ। ਸੰਗਤੋ, ਇੱਧਰ ਬਾਬਾ ਜੀ ਦੇਖੋ ਕਿੰਨੀ ਪਿਆਰ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ ਗੁਰਦੁਆਰਾ ਸਾਹਿਬ ਜੀ ਦੇ ਵਿੱਚ। ਬਹੁਤ ਹੀ ਵਧੀਆ ਪ੍ਰਬੰਧ ਆ ਜੀ, ਰਹਿਣ ਲਈ ਪੱਖੇ, ਕੂਲਰ ਲੱਗੇ ਹੋਏ ਆ, ਸਾਰਾ ਕੁਝ। ਏਸੀ ਵਾਲੇ ਕਮਰੇ ਜੇ ਲੈਣਾ ਚਾਹੁੰਦਾ ਕੋਈ ਉਹ ਵੀ ਮਿਲ ਜਾਣਗੇ। ਹਜ਼ਾਰ ਰੁਪਏ ਦਾ ਕਮਰਾ ਉਹ ਐਕਸਟਰਾ ਲੱਗਦਾ ਜੀ, ਹਜ਼ਾਰ ਰੁਪਈਆ ਜੇ ਕੋਈ ਏਸੀ 'ਚ ਰਹਿਣਾ ਚਾਹੁੰਦਾ ਵਾ। ਲਓ ਜੀ, ਸੰਗਤਾਂ ਤਿਆਰ ਹੋ ਗਈਆਂ ਨੇ ਅੱਗੇ hemkunt sahib ਨੂੰ ਰਵਾਨਾ ਹੋਣ ਲਈ। ਤੇ ਆ ਜੀ ਇੱਧਰੋਂ ਜੋੜੇ ਜਮ੍ਹਾਂ ਹੁੰਦੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਵੀਰ ਹੁਣੀ ਸੇਵਾ ਕਰ ਰਹੇ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੋ ਜੋੜਿਆਂ ਦੀ ਸੇਵਾ ਕਰ ਰਹੇ ਨੇ। ਲੰਗਰ ਹਾਲ 'ਚ ਚੱਲਦੇ ਆ ਜੀ, ਚਾਹ ਪ੍ਰਸ਼ਾਦਾ ਥੋੜ੍ਹਾ ਥੋੜ੍ਹਾ ਛਕਾਂਗੇ ਤੇ ਆਪਾਂ ਫਿਰ ਅੱਗੇ ਨੂੰ ਚੱਲਦੇ ਆ। ਵੀਡੀਓ ਨਾਲ ਬਣੇ ਰਹੋ, ਨਾਲ ਦੀ ਨਾਲ ਆਪਣੀਆਂ ਡੇਲੀ ਵੀਡੀਓ ਆਉਣਗੀਆਂ ਦੋਸਤੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਹਜੇ ਕਰ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਤੁਹਾਨੂੰ ਮੇਰੀਆਂ ਆਉਣ ਵਾਲੀਆਂ ਵੀਡੀਓ ਨਾਲ ਦੀ ਨਾਲ ਅਪਡੇਟ ਹੁੰਦੀਆਂ ਰਹਿਣ ਜੀ। ਲੈ ਲਏ ਆਪਾਂ, ਇੱਧਰ ਜਲ ਦੀ ਸੇਵਾ ਬਾਈ ਹੁਣੀ ਕਰ ਰਹੇ ਨੇ ਬਾਬਾ ਜੀ, ਤੁਸੀਂ ਦੇਖ ਸਕਦੇ ਹੋ। ਇੱਧਰ ਪ੍ਰਸ਼ਾਦੇ ਵਾਲੇ ਬਾਬਾ ਜੀ ਵੀ ਆ ਗਏ ਆ, ਪ੍ਰਸ਼ਾਦਾ ਪਾਣੀ ਲਈਏ, ਛਕੀਏ। ਲੋ ਜੀ, ਪ੍ਰਸ਼ਾਦਾ ਪਵਾ ਲਿਆ ਆਪਾਂ, ਛਕਦੇ ਆ ਪ੍ਰਸ਼ਾਦਾ ਫਿਰ। ਇੱਧਰ ਵੀ ਬਾਬਾ ਜੀ ਸੇਵਾ ਕਰ ਰਹੇ। ਪਾਸੇ ਦੇਖੋ ਚਾਹ ਵਾਲੀ ਕੇਤਲੀ ਲੱਗੀ ਹੋਈ ਆ, ਸੰਗਤਾਂ ਆਪਣੇ ਆਪ ਬਾਟੀਆਂ ਚੱਕਦੀਆਂ ਤੇ ਚਾਹ ਟੂਟੀਆਂ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ। ਤੇ ਆਪਾਂ ਵੀ ਚਾਹ ਪਾ ਲਈਏ। ਆ ਚਾਹ ਆਪਣੇ ਆਪ ਆਉਂਦੀ ਆ, ਵੱਡੀ ਡਰੰਮੀ ਲਾਈ ਹੋਈ ਆ ਗੁਰਦੁਆਰਾ ਸਾਹਿਬ ਜੀ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ।
भैया वो देखो चाय।
ਲਓ ਜੀ, ਚਾਹ ਪੀ ਲਈਏ।
ਆਪਾਂ ਹੁਣ ਚਾਹ ਛਕੀਏ। ਉਧਰੋਂ ਸੰਗਤਾਂ ਵੀ ਚਾਹ ਪਾਈ ਜਾਂਦੀਆਂ ਨੇ ਤੇ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਬੀਬੀਆਂ ਭਾਂਡਿਆਂ ਦੀਆਂ ਸੇਵਾ ਕਰ ਰਹੀਆਂ ਨੇ। ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਜਿਹੜੀਆਂ ਬੀਬੀਆਂ ਇੰਨੀ ਗਰਮੀ ਦੇ ਵਿੱਚ ਭਾਂਡਿਆਂ ਦੀ ਸੇਵਾ ਕਰ ਰਹੀਆਂ ਨੇ। ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਹਮੇਸ਼ਾ ਜੀ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ। ਦੀ ਪਾਲਕੀ ਇਸ ਜਗ੍ਹਾ ਦੇ ਆ ਗੱਡੀ ਦੇ ਵਿੱਚ ਜੋ ਬਣਾਈ ਆ ਰੱਖੀ ਜਾਂਦੀ ਆ, ਜਦੋਂ ਗੁਰਦੁਆਰਾ ਸਾਹਿਬ ਜੀ ਦਾ ਨਗਰ ਕੀਰਤਨ ਕੱਢਿਆ। ਦੇਖ ਸਕਦੇ ਹੋ ਤੇ ਸੰਗਤਾਂ ਦਰਸ਼ਨ ਕਰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਉਧਰਲੇ ਪਾਸੇ ਸਰੋਵਰ ਆ ਜੀ। ਆਹ ਕੰਟੀਨ ਬਣਾਈ ਗਈ ਆ ਗੁਰਦੁਆਰਾ ਸਾਹਿਬ ਜੀ ਦੇ ਵਿੱਚ, ਇੱਕ ਭਾਈ ਦਿਆਲਾ ਜੀ ਨਿਵਾਸ ਆ। ਦੋਸਤੋ, ਮਿਲਦੇ ਆ ਹੁਣ ਤੁਹਾਨੂੰ ਆਪਾਂ ਅਗਲੇ ਬਲੌਗ ਦੇ ਵਿੱਚ ਜੀ। ਜਿਨ੍ਹਾਂ ਦੋਸਤਾਂ ਨੇ, ਮਿੱਤਰਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਤੁਹਾਨੂੰ ਮੇਰੀਆਂ ਹੁਣ ਨਾਲ ਦੀ ਨਾਲ ਜਿਹੜੀਆਂ ਵੀਡੀਓ ਆਉਣੀਆਂ ਅਪਡੇਟ ਹੁੰਦੀਆਂ ਰਹਿਣ ਜੀ। ਧੰਨਵਾਦ ਜੀ ਸਾਰਿਆਂ ਦੋਸਤਾਂ ਮਿੱਤਰਾਂ ਦਾ ਜੀ।